ਬਹੁਤ ਹੀ ਸਤਿਕਾਰਯੋਗ ਸਾਡੇ ਪੱਤਰਕਾਰ ਸਾਥੀਓ ਤੇ ਗਿਨਾ ਨਗਰ ਦੇ ਨਾਗਰਿਕੋ ਅਸੀਂ ਬਹੁਤ ਹੀ ਖੌਫਨਾਕ ਤੇ ਬੜੇ ਖਤਰਨਾਕ ਪੀਰੀਅਡ ਦੇ ਵਿੱਚੋਂ ਨਿਕਲ ਰਹੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹਾੜ ਆਏ ਬਹੁਤ ਮੇਰਾ ਕਹ ਲਾ ਹਿਸਟੋਰੀਕਲ ਫਲੱਡ ਆਇਆ ਤਾਂ ਸੀਟ ਵੀ ਆਈ ਸੀ ਬੜਾ ਉਦੋਂ ਵੀ ਵਿਨਾਸ਼ ਹੋਇਆ ਸੀ ਪਰ ਇਸ ਵਾਰੀ ਤੇ ਭਾਦੀ ਮੁੱਕ ਗਈ ਕਿ ਪਾਣੀ ਇੰਨਾ ਜ਼ਿਆਦਾ ਸੀ ਇੰਨਾ ਅਚਾਨਕ ਆਇਆ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਦੇਖਣ ਨੂੰ ਦਾ ਫਰਕ ਹੈ ਔਰ ਉਸ ਪੀਰੀਅਡ ਦੇ ਵਿੱਚ ਲੋਕਾਂ ਨੇ ਵੱੱਟ ਚੜ ਕੇ ਮਲਤੀ ਸੀ ਇੱਕ ਦੂਸਰੇ ਸਾਡਾ ਇਹ ਪੰਜਾਬ ਹੈ ਹਿੰਦੁਸਤਾਨ ਵਰ ਪੰਜਾਬ ਦੇ ਉੱਤੇ ਵੈਸੇ ਹੀ ਬਾਬਾ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਅਸ਼ੀਰਵਾਦ ਹੈ ਕਿ ਕੋਈ ਜੀ ਕਿਸੇ ਨੂੰ ਧੁਖਾ ਨਹੀਂ ਸੌਂ ਦਿੰਦਾ ਮਦਦ ਕਰਨ ਦੇ ਵਿੱਚ ਬਹੁਤ ਅੱਗੇ ਲੰਗਰ ਉਹਦਾ ਉਹਦਾ ਦੂਸਰਾ ਪੀਸਾ ਸਾਰਾ ਕੁਝ ਹਰ ਵੇਲੇ ਬੰਦੇ ਤੇ ਆ ਜਾਂਦੇ ਨੇ ਨੁਕਸਾਨ ਨੂੰ ਧਿਆਨ ਚ ਰੱਖਦੇ ਹੋਇਆਂ ਦੂਰ ਦਰਾਡੇ ਤੋਂ ਵੀ ਵਾਧੀਆਂ ਸਟੇਟਾਂ ਤੋਂ ਵੀ ਮਦਦ ਆਈ। ਬਹੁਤ ਲੋਕਾਂ ਨੇ ਦਿਲ ਖੋਲ ਕੇ ਮਦਦ ਕੀਤੀ ਹੈ। ਪਰ ਲੋਕ ਹੈ ਨਹੀਂ ਬੜੇ ਪਰੇਸ਼ਾਨ ਸੀ। ਪੂਰੇ ਪੂਰੇ ਘਰ ਬਰਬਾਦ ਹੋ ਗਏ, ਸਮਾਨ ਖਰਾਬ ਹੋ ਗਏ, ਖੇਤੀ ਖਤਮ ਹੋ ਗਈ। ਹਾਰਡਕਯੂਮ ਆਏ। ਇਹਨਾਂ ਦਾ ਕੀ ਕਾਰਨ ਹੈ? ਕਿਸ ਦੀ ਨਲਾਇਕੀ ਹੈ? ਇਹ ਐਵੇਂ ਸੇ ਕੁਦਰਤ ਦਾ ਸਾਰਾ ਖੇਲ ਹੋਇਆ ਜਿਹਦੇ ਬਾਰੇ ਤੇ ਮੇਰਾ ਖਿਆਲ ਆ ਪੰਜਾਬ ਗਵਰਨਮੈਂਟ ਨੇ 26 ਤਰੀਕ ਤੋਂ ਲੈ ਕੇ 29 ਤਰੀਕ ਤੱਕ ਸੈਸ਼ਨ ਰੱਖਿਆ ਇਸੇ ਪਰਪਸ ਦੇ ਵਾਸਤੇ ਵਡੀਆਂ ਗੱਲਾਂ ਨੇ ਕੋਨਾ ਕੁ ਰਿਸੋਰਸਸ ਵੀ ਨੇ ਇਨਫੋਰਮੇਸ਼ਨਸ ਵੀ ਨੇ ਉਹ ਹਾਊਸ ਵਿੱਚ ਡਿਸਕਸ ਹੋਣਗੀਆਂ ਪਰ ਮੈਂ ਥੋੜਾ ਜਿਹਾ ਆਪਣੇ ਏਰੀਆ ਵਾਸਤੇ ਗੱਲ ਕਰਨਾ ਚਾਹੁੰਦਾ ਜੀ ਜਿਹੜੀਆਂ ਕੁਝ ਗੱਲਾਂ ਸਾਂਝੀਆਂ ਤੁਹਾਡਾ ਕਰਨਾ ਚਾਹੁੰਦਾ ਸੀ ਕਿ ਇਸ ਹੜ੍ਹਾਂ ਦੇ ਵਿੱਚ ਨੁਕਸਾਨ ਨੂੰ ਇੱਥੇ ਧੂਰਾ ਕਰਨ ਦੀ بجائے ਲੋਕਾਂ ਦੀ ਮਦਦ ਕਰਨ ਦੀ بجائے ਕੁਝ ਲੋਕ ਨੇ ਜਿਹੜੇ ਉਹ ਆਪਣੀ ਉੱਚੀ ਰਾਜਨੀਤੀ ਇਹ ਹੜ੍ਹਾਂ ਦੇ ਉੱਤੇ ਵੀ ਕਰਦੇ ਜੇ ਜਿਹੜਾ ਕਿ ਬੜਾ ਦੁਖਦਾਈ ਗੱਲ ਹੈ ਚਾਹੀਦਾ ਇਹ ਹੈ ਵੀ ਆਪਾਂ ਇੱਕ ਦੂਸਰੇ ਦੀ ਮਦਦ ਕਰੀਏ। ਔਰ ਇਸ ਹੜਾਂ ਦੇ ਵਿੱਚ ਵੀ ਇੱਕ ਦੂਸਰੇ ਤੇ ਛੀਂਟਾਂ ਕੱਸੀ ਕਰਦੇ ਰਹੇ। ਹੁਣ ਤੇ ਸਮਝ ਨਹੀਂ ਆਈ ਪਤਾ ਨਹੀਂ ਕਿੱਧਰੋਂ ਤੁਰੇ ਇਹਨਾਂ ਕੋਈ ਰਾਜਸਥਾਨ ਤੋਂ ਚੱਲਿਆ ਕੋਈ ਅ ਹਰਿਆਣਾ ਤੋਂ ਚੱਲਿਆ ਕੋਈ ਯੂਪੀ ਤੋਂ ਚੱਲਿਆ ਲੋਕ ਮਦਦ ਲੈ ਕੇ ਆ ਰਹੇ ਨੇ। ਬਈ ਪੰਜਾਬ ਇਸ ਵੇਲੇ ਸੰਤਾਪ ਚ ਹੈ। ਪੰਜਾਬ ਦੇ ਵਿੱਚ ਹੜ ਪੀੜਤ ਲੋਕ ਪਰੇਸ਼ਾਨ ਨੇ। ਅਸੀਂ ਜਾ ਕੇ ਉਹਨਾਂ ਦੀ ਮਦਦ ਕਰੀਏ ਪਰ ਜਿਹੜੇ ਲੋਕਲ ਇਥੋਂ ਦੇ ਸੈਲਫ ਸਟ੍ਰਾਈਕ ਸੋ ਕਾਲਡ ਲੀਡਰਸ ਉਹ ਆਪਣੀ ਆਪਣੀ ਰਾਜਨੀਤੀ ਚਮਕਾਉਣ ਦੇ ਉਪਰ ਇੱਕ ਦੂਸਰੇ ਦੇ ਨਾਲ ਲਾਹਮੇ ਦੇਣੇ ਇੱਕ ਦੂਸਰੇ ਦੇ ਨਾਲ ਤਾਨਾ ਪਾਣੇ ਦੇਣੇ ਇਹ ਹੀ ਜਿਹਾ ਕੰਮ ਕਰੀ ਗਏ ਨੇ ਜਿਹੜਾ ਕਿ ਬਹੁਤ ਹੀ ਮੰਦਭਾਗਾ ਪਹਿਲਾਂ ਨੀਸੀ ਦੀ ਨਗਰ ਦੇ ਚ ਇਹੋ ਜੀ ਕਦੇ ਕੋ ਗੱਲ ਹੁੰਦੀ। ਪਰ ਰਾਜਨੀਤਿਕ ਲੋਕ ਇੱਕ ਦੂਸਰੇ ਦਾ ਸਨਮਾਨ ਕਰਦੇ ਸੀ। ਰਾਜਨੀਤੀ ਚ ਹਰ ਆਦਮੀ ਦਾ ਦਿਲ ਕਰਦਾ ਮੈਂ ਅੱਗੇ ਲੰਘਾਂ। ਹਰ ਪਾਰਟੀ ਦਾ ਦਿਲ ਕਰਦਾ ਕਿ ਅਸੀਂ ਆਪਣੀ ਪਾਰਟੀ ਨੂੰ ਅੱਗੇ ਲੈ ਕੇ ਜਾਈਏ। ਪਰ ਦੋ ਤਰੀਕੇ ਆ। ਇੱਕ ਹੈ 네ਗੇਟਿਵ ਰਾਜਨੀਤੀ ਕਿ ਤੁਸੀਂ ਆਪਣੇ ਦੂਸਰੇ ਦੇ ਉੱਤੇ ਕੀ ਕੱਟਣੀ ਕਰੋ ਰੋਦਨ। ਐਵੇਂ ਹੰਸਸਸ ਦੀ ਚੀਟਾ ਦਾ ਸੀ ਕਰਦੇ ਨੇ ਇੱਕ ਹੁੰਦੀ ਹੈ ਕਿ ਤੁਸੀਂ ਆਪ ਇੰਨਾ ਵਧੀਆ ਕੰਮ ਕਰੋ ਕਿ ਲੋਕ ਜਿਹੜੇ ਆ ਤੁਹਾਡੀ ਤੁਹਾਡੇ ਨਾਲ ਹਾਨਾ ਹਾਨ ਮਿਲਣ ਪਰ ਤੁਹਾਡੀ ਰਿਸਪੈਕਟ ਕਰਨ ਔਰ ਤੁਹਾਨੂੰ ਠੀਕ ਸਮਝਣ ਪੰਜਾਬੀ ਚ ਜੇ ਇਥੇ ਕਹਾਂ ਲੋਕ ਕਿ ਇੱਕ ਹੁੰਦਾ ਕਿ ਇੱਕ ਦੀ ਲਕੀਰ ਮੋਟੀੜੀ ਦੂਸਰੇ ਦੀ ਦੂਸਰੀ ਆ ਕਿ ਆਪਣੀ ਲਕੀਰ ਬਣਦੀ ਕਹੇ ਭਾਈ ਤੁਸੀਂ ਅੱਜ ਤੱਕ ਦਿੱਲੀ ਨਗਰ ਚ ਇਹ ਹੋ ਹੀ ਰਿਹਾ ਸਾਰੀ ਦੁਨੀਆ ਨੇ ਰਾਜਨੀਤੀ ਜਦੋਂ ਵੀ ਕੀਤੀ ਜਿੱਥੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਸਾਡੇ ਰਾਈਵਲ ਵੀਰੇ ਨਾ ਹੱਕ ਚ ਵੀ ਦੇ ਲੋ ਆਪਣੀ ਆਪਣੀ ਰਾਜਨੀਤੀ ਕਰਦੇ ਸੀ ਪੋਜੀਟਿਵ ਰਾਜਨੀਤੀ ਕਰਦੇ ਪਰ ਹੁਣ ਜਿਹੜੇ ਨਵੇਂ ਮੁੰਡੇ ਆਏ ਨੇ ਜਿਹੜੇ ਨਵੇਂ ਕੈਂਡੀਡੇਟ ਨੇ ਇਹ ਆਪਣੇ ਆਪ ਨੂੰ ਨਾ ਸਟੈਬਲਿਸ਼ ਕਰਨ ਵਾਸਤੇ ਦੂਸਰੇ ਦੇ ਉੱਤੇ ਮੱਟ ਸਲਿੰਗਿੰਗ ਕਰਨਗੇ ਇਹ ਨਹੀਂ ਸੋਚਦੇ ਕਿ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ ਅੱਗੇ ਆਣਾ ਚਾਹੀਦਾ ਦੋ ਤਿੰਨ ਗੱਲਾਂ ਆਮ ਤੌਰ ਤੇ ਕਰਨੀਆਂ ਹੋਈਆਂ ਉਹ ਜੀ 40 ਸਾਲ ਇਹਨਾਂ ਦੇ ਕੋਲ ਅ ਅਦਾਈਆ ਆਪਣਾ ਲੀਡਰਸ਼ਿਪ ਤੇ ਇਹਨਾਂ ਨੇ ਦੀਨਾ ਨਗਰ ਦਾ ਕੀ ਕੀਤਾ ਮੈਂ ਇਹਨਾਂ ਨੂੰ ਇਹ ਦੱਸਣਾ ਚਾਹਨਾ ਕਿ ਜਿਹੜਾ ਗਵਰਨਮੈਂਟ ਮੁਲਾਜ਼ਮ ਦੀ ਇੱਕ ਵਾਰੀ ਭਰਤੀ ਹੁੰਦਾ ਤੇ ਉਹ 58 ਸਾਲ ਦੇ ਵਿੱਚ ਜਾ ਕੇ ਰਿਟਾਇਰ ਹੋ ਲੇ ਲੇਕਿਨ ਪੋਲਿਟਿਕਲ ਲਾਈਫ ਜਿਹੜੀ ਹੈ ਕਿਸੇ ਵੀ ਪੋਲਿਟਿਸ਼ੀਅਨ ਦੀ ਉਹ 1 ਸਾਲ 1 ਸਾਲ ਬਾਅਦ ਫਿਰ ਉਹਨੇ ਇਗਜ਼ਾਮ ਪਾਸ ਕਰਨਾ ਔਰ ਇਗਜ਼ਾਮ ਵੀ ਇਹ ਹੋ ਗਿਆ ਕਿ ਜਿਹੜਾ ਆਪਣੇ ਹੱਥ ਚ ਨਹੀਂ ਹੈ ਲੋਕਾਂ ਦੇ ਹੱਥ ਚ ਲੋਕਾਂ ਨੇ ਜਾ ਕੇ ਵੋਟਾਂ ਪਾਣੀਆਂ ਪਟੰਟ ਟਪੜੀਆਂ ਵੈਲਟ ਪੇਪਰਾਂ 'ਤੇ ਮੋਹਰਾਂ ਲਾਉਣੀਆਂ ਸਾਰਾ ਮਾਈਨਸ ਪਲੱਸ ਕਰਕੇ ਜਿਹਦੇ ਕੋਲ ਮжоਰਿਟੀ ਆਉਂਦੀ ਹੈ ਉਹ ਜਿੱਤਦਾ ਇਹ ਸੇ ਵੀ ਸੀ ਗੱਲ ਤੇ ਜਲਸੀ ਕਰੀ ਜਾਣੀ ਇਟ ਇਜ਼ ਅਨ ਓਪਨ ਸੀਕ੍ਰਟ ਵੀ ਠੀਕ ਆ 25 ਸਾਲ ਮੇਰੇ ਪਿਤਾ ਜੀ ਨੂੰ ਰੋਗਾ ਨੇ ਬਿਯਾਗ ਦਿੱਤਾ ਤੇ ਦੀਨਾ ਨੇ ਕਦੇ ਲੋਕਾਂ ਨੇ ਸਾਡੇ ਨਾਲ ਬਹੁਤ ਪਿਆਰ ਪਾਇਆ ਦਾ 2002 ਤੋਂ ਅਰਮਨ ਚੌਧਰੀ ਹੈ ਲੋਕ ਵੋਟਾਂ ਪਾਉਂਦੇ ਆ ਪਿਆਰ ਨਾਲ ਅਸੀਂ ਜਿੱਤਦੇ ਆ ਕੋਈ ਅਸੀਂ ਸੈਂਪਸਟਾਈਲਡ ਸੂ ਕਾਰਡ ਨਹੀਂ ਆ ਤੇ ਆਪ ਹਮਾਰੇ ਲੀਡਰ ਬਣੇ ਬੰਦੇ ਆ ਇਹ ਨੇ ਜਿਹੜੇ ਆਪ ਹਮਾਰੇ ਲੀਡਰ ਕੁਝ ਕੈਂਡੀਡੇਟ ਇਹੋ ਜਿਹੇ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ ਵੀ ਸਾਡੇ ਬਜ਼ੁਰਗਾਂ ਦੇ ਨਾਲ ਟੱਕਰਾਂ ਲੈ ਕੇ ਦੇਖ ਲਿਆ ਤੇ ਨਹੀਂ ਭਰਾਮਜਾਗੀ ਵੀ ਨਹੀਂ ਕੁਝ ਇਹ ਜੇਨਰੇਸ਼ਨ ਜਿਹੜੇ ਲਾਈਨ 'ਚ ਲੱਗੇ ਨੇ 15-15 ਬੰਦੇ ਲਾਈਨ 'ਚ ਲੱਗੇ ਨੇ ਸਾਡੇ ਜਦੋਂ ਸਾਡਾ ਇਸ਼ੂ ਆਂਦਾ ਉਦੋਂ ਇਕੱਠੇ ਤੇ ਜਿਵੇਂ ਲਈ ਆਪਣੀ ਪਾਰਟੀ ਦੀ ਟਿਕਟ ਦੀ ਗੱਲ ਆਉਂਦੀ ਤੇ ਫਿਰ ਇੱਕ ਦੂਸਰੇ ਦੇ ਲੜਾਈ ਕਰਦੇ ਨੇ ਤੇ ਪਹਿਲੇ ਮਾਨਸੋ ਪਹਿਲੇ ਤੁਸੀਂ ਆਪਣੀ ਲਕੀਰ ਵਢੀ ਕਰੋ ਆਪਣੀ ਪਾਰਟੀ ਨੂੰ ਦੱਸੋ ਕਿ ਮੈਂ ਬਹੁਤ ਕੰਮ ਕਰ ਰਿਹਾ ਜਾਂ ਮੈਨੂੰ ਬਹੁਤ ਲੱਗਾ ਤੀਕਾ ਟਿੱਪਣੀਆਂ ਜਿਹੜੀਆਂ ਕਰਨੀਆਂ ਜੇ ਕਿਸੇ ਨੇ ਕਿਸੇ ਦੀ ਮਦਦ ਕੀਤੀ ਹੈ ਇਸ ਹੜਾਂ ਦੇ ਵਿੱਚ ਉਹਦੀ ਮਿਹਰਬਾਨੀ ਉਹਨੇ ਆਪਣੀ ਮਰਜ਼ੀ ਨਾਲ ਕੀਤੀ ਹੈ ਲੋਕਾਂ ਦੀ ਜਿਹੜੀ ਹੜ ਪੀੜਤ ਨੇ ਉਹਨਾਂ ਦੇ ਨਾਲ ਹਮਦਰਦੀ ਜਤਾਈ ਹੈ ਕਿਸੇ ਨੇ ਘਟ ਜਤਾਈ ਕਿਸੇ ਨੇ ਵਾਧ ਜਤਾਈ ਇਹ ਨਹੀਂ ਹੁੰਦਾ ਕਿ ਕੋਣ ਕਿਸੇ ਨੂੰ ਕੀ ਦੇ ਆ ਕੋਣ ਕਿਸੇ ਨੂੰ ਕੀ ਦੇ ਸਕਦਾ ਕੁਝ ਨਹੀਂ ਦੇ ਸਕਦਾ ਇਹ ਇੱਕ ਪਿਆਰ ਦਿਲਾਸਾ ਦੇ ਇੰਦੀ ਗੱਲ ਹੁੰਦੀ ਹੈ ਕਿ ਤੁਸੀਂ ਜਿਹੜਾ ਕੋਈ ਪੀੜਤ ਪਰਿਵਾਰ ਹੈ ਉਹਨੂੰ ਜਾ ਕੇ ਦਿਲਾਸਾ ਦਿੰਦੇ ਉਹਨੂੰ ਹੌਸਲਾ ਮਿਲਦਾ ਲੇਕਿਨ ਭਾਰਵੇਂ ਨੂੰ ਕੁੱਟੀਆਂ ਸਿੱਟੀਆਂ ਕਰਦਾ ਕਰੀ ਮੈਂ ਅੱਜ ਇਹਨਾਂ ਨੂੰ ਇਹ ਦੱਸ ਦੇਣਾ ਚਾਹਨਾ ਕਿ ਉਹਦੀ ਸੋਸਟਾਰ ਦੇ ਵਿੱਚ ਇਹ ਨਾਨਾਗਰ ਹਲਕਾ ਬਣਿਆ ਸੀ ਮੇਰੇ ਪਿਤਾ ਜੀ ਨੂੰ ਟਿਕਟ ਮਿਲੀ ਪ੍ਰੋਗਰਾਮਾਂ ਪਿਆਰ ਮਿਲਿਆ ਉਹ ਐਮਐਲਜੀਏ 25 ਸਾਲਾਂ ਨੇ ਇਸ ਅਵਾਕੀ ਦੀ ਸੇਵਾ ਕੀਤੀ ਹੈ ਲੋਕਾਂ ਦੇ ਪਿਆਰ ਨਾਲ ਮਦੋਜ਼ਾ ਚੌਧਰੀ ਹੈ ਲੋਕ ਪਿਆਰ ਨਾਲ ਉਹਨੂੰ ਜਿਤਾਉਂਦੇ ਆ ਔਰ ਅਸੀਂ ਆਪਣੀ ਡਿਊਟੀ ਬੜੀ ਵਾਖੂਬੀ ਨਿਭਾਉਂਦੇ ਆ ਮੇਰੇ ਫਾਦਰ ਨੇ ਵੀ ਔਰ ਅਸੀਂ ਬਿਲਕੁਲ ਬੜੀ ਡੈਡੀਕੇਸ਼ਨ ਦੇ ਨਾਲ ਆਪਣੇ ਇਲਾਕੇ ਦੀ ਸੇਵਾ ਕਰਦੇ ਆ ਇਹ ਕਹਿੰਦੇ ਨਾਣਾ ਨੇ ਕੀਤਾ ਕੁਛ ਨਹੀਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਮੇਰੇ ਫਾਦਰ ਸਾਹਿਬ ਜਿੱਤੇ ਨ ਪਹਿਲੀ ਵਾਰੀ ਸਟਾਰਟ ਜੀ ਦਿਨਾਨਗਰ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚ ਬਿਜਲੀ ਵੀ ਨਹੀਂ ਸੀ ਹੈ ਦਿਨਾਨਗਰ ਦੇ ਸਾਰੇ ਪਿੰਡਾਂ ਦੀ ਰੋਡ ਕਨੈਕਟੀਵਿਟੀ ਵੀ ਨਹੀਂ ਸੀ ਹੈ ਕੱਚੀ ਬਈ ਹੁੰਦੀ ਸੀ ਅੱਜ ਜੇ ਦਿਨਾਨਗਰ ਦੇ 100% ਕਨੈਕਟੀਵਿਟੀ ਹੈ ਰੋਡ ਕਨੈਕਟੀਵਿਟੀ ਹੈ ਇਹ ਉਹਨਾਂ ਦੀ ਦੇਣ ਹੈ ਜੇ 100% ਪਿੰਡਾਂ ਦੇ ਵਿੱਚ ਬਿਜਲੀ ਹੈ ਤੇ ਇਹ ਉਹਨਾਂ ਦੀ ਦੇਣ ਹੈ 1980 ਦੇ ਵਿੱਚ ਜਦੋਂ ਉਹ ਜਿੱਤੇ ਨਾ ਤੇ ਇਹ 슈ਗਰ ਮਿਲ ਬਣਿਆੜ ਲੈ ਕੇ ਆਏ ਅੱਜ ਸਾਰੇ ਜੇ ਸਾਡੇ ਇਲਾਕੇ ਦੇ ਕਿਸਾਨ ਬੜੇ ਖੁਸ਼ਹਾਲ ਨੇ ਤੇ ਇਸ ਮਿਲ ਦੀ ਕਰਾਮਾਤ ਇਹ ਉਹਨਾਂ ਦੀ ਬਣਾਈ ਦੀ ਹੈ 10+2 ਬੁਆਏ ਸਕੂਲ ਦੀ ਬਿਲਡਿੰਗ ਔਰ ਬੁਆਏ ਸਕੂਲ ਦੀ ਦਿਨਾਨਗਰ ਲੈ ਕੇ ਆਏ ਨੇ ਤੁਹਾਨੂੰ ਸਾਰਿਆਂ ਨੂੰ ਪੱਤਰਕਾਰ ਵੀਰਾਂ ਨੂੰ ਯਾਦ ਹੈ ਕਿ ਕੁੜੀਆਂ ਦਾ ਸਕੂਲ ਜਿਹੜਾ ਸੀ ਇਹ ਆਰਗਿਆ ਸਮਾਜ ਮੰਦਿਰੋਂ ਪਾਛੀ ਦੀ ਪੁਰਾਣੀ ਦੁਕਾਨ ਦੇ ਪਾਛੀ ਦੀ ਦੁਕਾਨ ਦੇ ਪਿੱਛੇ ਹੁੰਦਾ ਸੀ ਠੀਕ ਹੈ ਨਾਲਾ ਸੀ ਉਥੇ ਬਹੁਤ ਵਧੀਆ ਬਣਾਤਾ ਸੜਕ ਕੋਈ ਨਹੀਂ ਛੱਡੀ ਜਿੱਥੇ ਰੀਕਾਰਪੇਟਿੰਗ ਨਹੀਂ ਕਰਾਈ ਤੇ ਵਧੀਆ ਨਹੀਂ ਬਣਾਈ ਅਜੇ ਵੀ ਯਾਰੇ ਕਹਿੰਦੇ ਨੇ ਕਿ ਇਹਨਾਂ ਨੇ ਕੀ ਕੀਤਾ ਚਾਹੀਆਂ ਸਾਲਾਂ ਚ ਮੈਂ ਇਹ ਪੁੱਛਣਾ ਚਾਹਨਾ ਕਿ ਹਰੁਣਾ ਚੌਧਰੀ ਜਦੋਂ ਦੀ ਆਈ ਹੈ 10 ਸਾਲ ਭਾਜਪਾ ਇਹ ਖਾਲੀ ਦਾਲ ਦੀ ਸਰਕਾਰ ਰਹੀ ਹੈ 10 ਸਾਲ ਹੀ ਸਾੜੀ ਰਹੀ ਹੈ 10 ਸੜਾਂ ਦੀ ਰਹੀ ਹੈ ਮੈਨੂੰ ਇੱਕ ਪ੍ਰੋਜੈਕਟ ਮੈਂ ਚੈਲੰਜ ਕਰਦਾ ਤੁਸੀਂ ਸਾਰੇ ਪੱਤਰਕਾਰ ਦੀਨਾ ਨਗਰ ਦੇ ਉਹ ਉਹਨਾਂ ਨੂੰ ਵੀ ਪੁੱਛ ਲਿਓ ਮੈਂ ਚੈਲੰਜ ਕਰਦਾ ਜਦੋਂ ਮੱਗੀ ਮੇਰਨਾ ਬੈਠ ਕੇ ਬਹਿਸ ਕਰ ਲੈਣ ਮੈਨੂੰ ਇੱਕ ਪ੍ਰੋਜੈਕਟ ਦੱਸ ਦੇਣ ਕਿ ਇਹਨਾਂ ਦਸ ਸਾਲਾਂ ਦੇ ਵਿੱਚ ਦੀਨਾ ਨਗਰ ਵਾਸਤੇ ਲੈ ਕੇ ਆਏ ਜਾਂ ਮੈਨੂੰ ਆਪ ਪਾਰਟੀ ਵਾਲੇ ਦੱਸ ਦੇਣ ਕਿ ਕੋਈ ਇੱਕ ਪ੍ਰੋਜੈਕਟ ਇੱਥੇ ਲੈ ਕੇ ਆਇਆ ਇਹ ਸਾਡਾ ਰੇਲਵੇ ਓਵਰਬ੍ਰਿਜ ਮਨਜ਼ੂਰ ਕਰਾਇਆ ਦਾ ਬਣਵਾਇਆ ਦਾ ਉਦਘਾਟਨ ਕਰਨ ਦੇ ਜ਼ਰੂਰ ਆਗੇ ਬੀਜੇਪੀ ਵਾਲੇ ਵੀ ਬੜੀਆਂ ਗੱਲਾਂ ਮਾਰਦੇ ਨੇ ਬੀਜੇਪੀ ਵਾਲੇ ਤੇ ਆਰੋਗਿਸ਼ੇ ਹੱਥ ਜੁੱਕ ਗਏ ਸੀ ਇੱਕ ਪ੍ਰੋਜੈਕਟ ਦੱਸ ਦੇ ਮੈਂ ਕਹੂੰਗਾ ਵੀ ਠੀਕ ਹੈ ਯਾਰ ਬਰਾਬਰ ਦੇ 10 ਸਾਲ ਅਸੀਂ ਕੀਤਾ 10 ਸਾਲ ਇਹਨਾਂ ਨੇ ਕੀਤਾ ਆਰਾਮ ਨਾਲ ਕਹਿ ਦੇਣਾ ਵੀ ਹਾਂ ਜੀ ਇਹਨਾਂ ਨੇ ਕੀ ਕੀਤਾ ਜੀ ਆਊਟ ਆਫ ਜੈਲਸੀ ਦੀ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਰਨੀ ਚਾਹੀਦੀਆਂ ਬਾਕੀ ਰਹਿ ਗਈ ਪਤਨ ਦੇ ਕੋਲ ਦੀ ਕਦੇ ਕੋਈ ਕਦੇ ਕੋਈ ਇਹ ਤੇ ਜੀ ਮੈਂ ਕਰਾਇਆ ਇਹ ਤੇ ਜੀ ਮੈਂ ਕਰਾਇਆ ਜੀ ਇਹ ਤੇ ਉਹਨ ਕਰਾਇਆ ਜੀ ਇਨ ਕਰਾਇਆ ਜੀ ਹੁਣ ਵੀ ਕੋਈ ਲੀਡਰ ਬੋਲਣ ਇਹ ਜੀ 17 ਚ ਤੇ ਮੈਂ ਮਨਜ਼ੂਰ ਕਰਾ ਦਿੱਤਾ ਸੀ ਮੈਂ ਤੁਹਾਡੇ ਕੋਲ ਇਹ ਰਿਕਾਰਡ ਰਿਕਾਰਡ ਦਿਖਾਣਾ ਤੁਹਾਨੂੰ ਇਹ ਜੋ ਮੱਚੀ ਝੂਠ ਸੱਚ ਬੋਲੀ ਜਾਂ ਮੈਂ ਰਿਕਾਰਡ ਤੇ ਬੀਸਸ ਗੱਲ ਕਰਦਾ ਚਿੱਠੀਆਂ ਜਿੰਨੇ ਮਰਜੀ ਲਿਖੀਆਂ ਹੋਣ ਅਸੀਂ ਵੀ ਪਤਾ ਨਹੀਂ ਕਿੰਨੀਆਂ ਲਿਖਤੀਆਂ ਪੰਜਾਬ ਦੇ ਵੀ ਪਤਾ ਨਹੀਂ ਕਿੰਨੀਆਂ ਲਿਖਤੀਆਂ ਗਵਰਨਮੈਂਟ ਆਫ ਇੰਡੀਆ ਤੋਂ ਪਰ ਕੋਈ ਜੇ ਐਕਸ਼ਨ ਹੀ ਨਹੀਂ ਹੋਇਆ ਕੇ ਦੋਤੇ ਤੇ ਫਿਰ ਕੀ ਤੁਹੀਂ ਕਹੋ ਐਕਚੁਅਲ ਐਕਸ਼ਨ ਕਦੋਂ ਹੋਇਆ ਕਿਸੇ ਵੀ ਪ੍ਰੋਜੈਕਟ ਨੂੰ ਮਨਜ਼ੂਰ ਕਰਾਉਣ ਵਾਸਤੇ ਦੋ ਤਰ੍ਹਾਂ ਦੀ ਅਪਰੂਵਲ ਚਾਹੀਦੀ ਹੈ ਇੱਕ ਪ੍ਰਬੰਧਕੀ ਜਿਹਨੂੰ ਐਡਮਿਨਿਸਟ੍ਰੇਟਿਵ ਅਪਰੂਵਲ ਕਹਿੰਦੇ ਆ ਦੂਜੀ ਟੈਕਨੀਕਲ ਜਿਹੜੀ ਇੰਜੀਨੀਅਰਸ ਦਿੰਦੇ ਜਦੋਂ ਪ੍ਰਬੰਧਕੀ ਅਪਰੂਵਲ ਮਿਲਦੀ ਹੈ ਐਕਚੁਅਲ ਪ੍ਰੋਜੈਕਟ ਉਸ ਵੇਲੇ ਮਨਜ਼ੂਰ ਹੁੰਦਾ ਪ੍ਰਬੰਧਕੀ ਅਪਰੂਵਲ ਨੀਡਸ ਕਿ ਐਡਮਨਿਸਟ੍ਰੇਟ ਜਿਹੜਾ ਐਡਮਨ ਐਡਮਨ ਪ੍ਰੋਗਰਾਮ ਹੈਗਾ ਵਿਭਾਗ ਉਸ ਵਿਭਾਗ ਨੇ ਪੈਸਾ ਮਨਜ਼ੂਰ ਕਰਦਾ दैट इज कॉल्ड ਐਡਮਨ ਅਪਰੂਵਲ ਤੇ ਜਦੋਂ ਐਡਮਨ ਅਪਰੂਵਲ ਹੋ ਜਾਂਦੀ ਆ ਉਹਦੇ ਬਾਅਦ ਜਦੋਂ ਇੰਜੀਨੀਅਰਸ ਉਹਨੂੰ ਪਾਸ ਕਰ ਦਿੰਦੇ दैट इज ਟੈਕਨੀਕਲ ਅਪਰੂਵਲ ਤੇ ਫਿਰ ਉਹਦੇ ਬਾਅਦ ਪ੍ਰੋਜੈਕਟ ਸ਼ੁਰੂ ਹੁੰਦਾ ਆ ਤੁਹਾਡੇ ਸਾਹਮਣੇ ਲੈਟਰ ਪਈ ਆ ਅਗਸਟ 2021 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਇਹ ਜਿਹੜੀ ਹੈ ਇਹਦੀ ਪ੍ਰਬੰਧਕੀ ਪ੍ਰਵਾਨਗੀ ਦਿੱਤੀ ਹੈ ਕਿ ਪੈਸਾ ਪੈਸਾ ਦਿੱਤਾ ਇਹ ਹੈਗਾ 100 ਕਰੋੜ 47 ਲੱਖ 68 ਹਜ਼ਾਰ ਇਹ ਐਪੀਪਰ ਪਈ ਹੈ ਇਹ ਹੈਗੀ ਹੈ ਚੌਥੇ ਨੰਬਰ ਤੇ ਕੰਸਟਰਕਸ਼ਨ ਆਫ ਹਾਈ ਲੈਵਲ ਬ੍ਰਿਜ ਓਵਰ ਰਿਵਰ ਰਾਵੀ ਐਟ ਪ੍ਰੋਗਰਾਮ ਇਹ ਆ ਦੀ ਡੇਟ ਪਈ ਆ ਇਹ ਸਾਰੇ ਪੜ੍ਹ ਲਓ ਅਗਸਤ 2021 ਆ ਟਾਪ ਤੇ ਲਿਖੀ ਕੁਈ ਸ਼ਕ ਇਹ ਮੀ ਮਾਰੀ ਜਿਹਦੇ ਗੱਲਾਂ ਇਹ ਜੀ ਹੁਣ ਮਨਜ਼ੂਰ ਕਰਾਤਾ ਇਹਨੂੰ ਮਨਜ਼ੂਰ ਕਰਾਤਾ ਅਰੁਣਾ ਚੌਧਰੀ ਮਨਿਸਟਰ ਸੀ ਕੈਬਨਿਟ ਮਨਿਸਟਰ ਸੀ ਪੰਜਾਬ ਗਵਰਨਮੈਂਟ ਦੀ ਬਦਸਤੂਰ ਖਤੋਂ ਖਤਾਬਤ ਤੋਂ ਬਾਅਦ ਇਹ ਸੀਆਰਆਈਐਫ ਚ ਮਨਜ਼ੂਰ ਹੋਇਆ ਸੈਂਟਰੀ ਰੋਡ ਇਨਫਰਾਸਟ੍ਰਕਚਰ ਫੰਡ ਉਹਦੇ ਜੋ ਪੈਸਾ ਮਨਜ਼ੂਰ ਹੋ ਕੇ ਆਇਆ ਉਹਦੇ ਬਾਅਦ ਫਿਰ ਕੀ ਹੋਇਆ ਡੀਪੀਆਰ ਬੰਦੀ ਸ਼ੁਰੂ ਹੋਗੀ ਇਹਦੀ ਫਿਰ ਪੰਜਾਬ ਗੌਰਮਨ ਨੇ ਜਿਹੜੀ ਐਡਮਨ ਅਪਰੂਵਲ ਦਿੱਤੀ ਜਦੋਂ ਪਿਆਸਾ ਆ ਗਿਆ ਫਿਰ ਉਹਦੇ ਬਾਅਦ ਸੂਬੇ ਨੇ ਐਡਮਨ ਅਪਰੂਵਲ ਦੇਣੀ ਸੀ ਉਹ ਇਹਨਾਂ ਨੇ ਦਿੱਤੀ ਹੈ ਜਾ ਕੇ ਕੈਪਟਲ ਰਾਜ ਹਿੱਕ 5 April 2022 ਉਦੋਂ ਇਹ ਆਪਦੀ ਗੌਰਮਨਟ ਬਣ ਗਈ ਸੀ ਇਹ ਵੀ ਮੇਰੇ پاس ਹੈਗੀ ਹੈ ਐਡਮਨ ਅਪਰੂਵਲ ਗੌਰਮਨਟ ਆਫ ਇੰਡੀਆ ਐਡਮਨ ਅਪਰੂਵਲ ਸਟੇਟ ਗੌਰਮਨਟ ਇਹ ਕਿਸ ਤਰ੍ਹਾਂ ਕਹਿੰਦੇ ਨੇ ਜੀ ਕਿ ਉਹ ਜੀ ਭਾਣੇ ਐਮਪੀ ਨੇ ਕਰਾਤਾ ਜੀ ਕੋਈ ਆਹਦਾ ਮੈਂ ਚਿੱਠੀ ਲਿਖੀ ਤੇ ਬੰ ਨੂੰ ਨਿਤਨ ਨਿਤਨ ਗਟਗਰੀ ਸਾਹਿਬ ਦਾ ਆ ਗਿਆ ਮੈਸੇਜ ਇਹ ਇਹ ਡਾਕੂਮੈਂਟਰੀ ਐਵੀਡੈਂਸ ਉਹਦੇ ਬਾਅਦ 4 ਸਾਲ ਆਪ ਪਾਰਟੀ ਦੇ ਨਿਕਲ ਗਏ ਇਹ 4 ਸਾਲਾਂ ਦੇ ਵਿੱਚ 10 11 ਕਰੋੜ ਰੁਪਈਆ ਜਿਹੜੀਆਂ ਅਪਰੋਚ ਰੋਡ ਚਾਹੀਦੀਆਂ ਕਿਉਂਕਿ ਜਿਹੜਾ ਇਹ ਪੁਲ ਹੈ ਇੰਜੀਨੀਅਰਸ ਨੇ ਜਾ ਕੇ ਜਦੋਂ ਸਾਈਟ ਇਨਸਪੈਕਸ਼ਨ ਕੀਤੀ ਉਹਨਾਂ ਕਿਹਾ ਵੀ ਇਹ 500 ਮੀਟਰ ਥੱਲੇ ਜਾ ਕੇ ਬਣੇਗਾ ਜਿੱਥੇ ਮੌਜੂਦਾ ਪੰਟੂਨ ਬ੍ਰਿਜ ਹੈ ਉਹ ਪੰਟੂਨ ਬ੍ਰਿਜ ਉਹ ਵੀ ਮੈਂ ਤੁਹਾਨੂੰ ਦੱਸਦੇ ਆ ਦੋ ਪੰਟੂਨ ਬ੍ਰਿਜ ਵੀ ਅਰਣਾ ਚੌਧਰੀ ਨੇ ਮਨਜ਼ੂਰ ਕਰਾਈ ਸੀ ਜੀ ਕਰੋੜ ਰੁਪਏ ਇੱਥੇ ਦਿੱਤਾ ਸੀ ਕਰੋੜ ਰੁਪਏ ਚੱਕੀ ਦਰਿਆ ਦੇ ਦਿੱਤਾ ਸੀ ਦੋਨੇ ਉਹ ਵੀ ਅਸੀਂ ਮਨਜ਼ੂਰ ਕਰਾਈ ਸੀ ਮੇਰੇ ਜਿਹੜਾ ਜਿੱਥੇ ਬਣਿਆ ਪੁਲ ਆਪਣਾ ਚੱਕੀ ਤੇ ਬਿਆਨਪੁਰ ਵਾਲਾ ਇਹ ਵੀ ਮਨਜ਼ੂਰ ਕਰਾਇਆ ਇਹ ਬਲਕਿ ਉਲਟਾ ਉਹਦੇ ਉੱਤੇ ਉਹ ਲਾਣ ਲੱਗੇ ਸੀ ਉਹ ਜਿਹੜਾ ਕੀ ਟੋਲ ਟੈਕਸ ਔਰ ਉਸ ਤੇ ਅਸੀਂ ਅੜ ਕੇ ਕਿਹਾ ਵੀ ਅਸੀਂ ਟੋਲ ਟੈਕਸ ਤੇ ਨਹੀਂ ਲੱਗਾਂਗੇ ਫਿਰ ਜਿਸਲੇਣਾ ਗਿਆ ਜੀ ਪੋੜ ਜਿਹੜਾ ਮੋਪੜਾ ਪੱਤਨ ਵਾਲਾ ਥੱਲੇ ਜਾ ਕੇ 500 ਮੀਟਰ ਬਣਾਣਾ ਤੇ ਅਪਰੋਚ ਰੋਡ ਨਹੀਂ ਸੀ ਹੈਗੀ ਇਹ ਕਹਿੰਦੇ ਜੀ ਇਹ ਜ਼ਮੀਨ ਐਕਵਾਇਰ ਕਰਨੀ ਦੀ ਹੈ ਦਿਨਾ ਨਗਰ ਵੜਾ ਪਾਸਾ ਜਿਹੜਾ ਇਧਰ ਵਾਲਾ ਪਾਸਾ ਇੱਥੇ ਲੈਂਡ ਐਕਵੀਜ਼ੀਸ਼ਨ ਪਲੈਸ